ਦੀ ਫਰੋਥ ਮੰਗ ਰਸਾ। ਖਾਣਾ ਸਿਟੀ ਰਾਮਪੁਰਾ ਦੇ ਹੱਥ ਦੇ ਵਿੱਚ ਪੈਂਦੇ ਇੱਕ ਏਰੀਆ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਵਿਅਕਤੀ ਵੱਲੋਂ ਇੱਕ ਘਰ ਦੇ ਬਾਹਰ ਜਿਹੜੇ ਹੈਗੀ ਹੈ ਫਾਇਰਿੰਗ ਕੀਤੀ ਗਈ ਇੱਕ ਰੌਂਦ ਫਾਇਰ ਕੀਤਾ ਤੇ ਨਾਲ ਹੀ ਇੱਕ ਜਿਹੜੀ ਹੈਗੀ ਧਮਕੀ ਵਾਲੀ ਜਿਹੜੀ ਚਿੱਠੀ ਸੀ ਉਹਦੇ ਘਰ ਦੇ ਵਿੱਚ ਛੁੱਟੀ। ਕਿੱਥੀ ਦੇ ਵਿੱਚੋਂ ਨੇ ਜਿਹੜੇ ਹੈਗੇ ਆ ਉਹਦੇ ਕੋਲ ਉਹ ਫਰੋਤੀ ਦੀ ਜਿਹੜੀ ਮੰਗ ਕੀਤੀ ਸੀ ਕਿ 20 ਲੱਖ ਰੁਪਏ ਦੀ ਜਿਹੜੀ ਡਿਮਾਂਡ ਕੀਤੀ ਗਈ ਸੀ ਇੱਕ ਸੋਸ਼ਲ ਬਣੀ ਆ ਜਿਹੜੇ ਬੰਦੇ ਦੇ ਘਰ ਸੁੱਟੀ ਸੀ ਉਹਦਾ ਅਸੀਂ ਨਾਮ ਡਿਸਕਲੋਸ ਨਹੀਂ ਕਰਾਂਗੇ ਫॉर ਸਕਿਉਰਟੀ ਰੀਜ਼ਨ ਇਸ ਘਟਨਾ ਦੀ ਵਾਰਦਾਤ ਨੂੰ ਜਿਹੜਾ ਹੈਗਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਗੰਭੀਰਤਾ ਨਾਲ ਲੈਂਦੇ ਹੋਏ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਡੀਐਸਪੀ ਫੂਲ ਮਿਸਟਰ ਪ੍ਰਦੀਪ ਸਿੰਘ ਜੀ ਨਾਲ ਉਹਦੇ ਨਾਲ ਇੰਚਾਰਜ ਸੀਆਈਏ ਟੂ ਇੰਚਾਰਜ ਕਰਨਦੀਪ ਜੀ ਤੇ ਨਾਲ ਜਿਹੜਾ ਐਸਐਚਓ ਸਿਟੀ ਰਾਮਪੁਰਾ ਬੋਟਾ ਸਿੰਘ ਜੀ ਇਹ ਵੱਖ-ਵੱਖ ਟੀਮਾਂ ਜਿਹੜੀਆਂ ਸਾਡੀਆਂ ਇਸ ਵਾਰਦਾਤ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ ਤੇ ਇਸ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ 156 ਅੰਡਰ ਸੈਕਸ਼ਨ 308 ਸਬਸੈਕਸ਼ਨ 5 351 ਸਬਸੈਕਸ਼ਨ 4 ਬੀਐਨਐਸ ਜਿਹੜਾ ਹੈਗਾ ਥਾਣਾ ਸਿਟੀ ਰਾਮਪੁਰਾ ਦਾ ਵਿੱਚ ਰਜਿਸਟਰ ਕੀਤਾ ਗਿਆ ਤੇ ਵੱਖ-ਵੱਖ ਐਂਗਲਾਂ ਤੋਂ ਜਿਹੜੇ ਇਸ ਮਾਮਲੇ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਗਈ ਬੇਸਿਸ ਔਨ ਦਾ ਬੇਸਿਸ ਆਫ ਟੈਕਨੀਕਲ ਐਵੀਡੈਂਸ ਸੀਸੀਟੀਵੀ ਐਵੀਡੈਂਸ ਸਾਰੀਆਂ ਨਾਲ ਹਿਊਮਨ ਇੰਟੈਲੀਜੈਂਸ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਦੇ ਹੋਏ ਚੜੀ ਸਾਡੀ ਟੀਮ ਨੂੰ ਉਹਨੂੰ ਸਫਲਤਾ ਹਾਸਲ ਹੋਈ ਜਦੋਂ ਅਸੀਂ 17 ਤਰੀਕ ਸਨਾਮ ਸਿੰਘ ਉਰਫ ਧਰਮਾ ਜਿਸ ਨੇ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਉਸ ਦੇ ਘਰ ਦੇ ਬਾਹਰ ਫਾਇਰ ਕੀਤਾ ਸੀ ਫਰौती ਦੀ ਮੰਗ ਕੀਤੀ ਸੀ ਸਾਡੀ CA2 ਦੀ ਟੀਮ ਦੇ ਨਾਲ SHO ਸਿਟੀ ਰਾਮਪੂਰਾ ਬੋਟਾ ਸਿੰਘ ਦੀ ਟੀਮ ਵੱਲੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਪਹਿਲੀ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਮੰਨਿਆ ਕਿ ਜਿਹੜਾ ਇਹਨੇ ਉਸ ਦਿਨ 14 ਤਰੀਕ ਦੀ ਸ਼ਾਮ ਨੂੰ ਉਹਦੇ ਘਰ ਦੇ ਬਾਹਰ ਫਾਇਰ ਕੀਤਾ ਸੀਗਾ ਤੇ ਜਿਹੜੀ ਵਾਰਦਾਤ ਦੇ ਵਿੱਚ ਇਹਨੇ ਵੈਪਨ ਯੂਜ਼ ਕੀਤਾ ਸੀਗਾ 12 ਬੋਰ ਦਾ ਦੇਸੀ ਕੱਟਾ ਨਾਲ ਤਿੰਨ ਜਿੰਦਾ ਕਾਰਤੂਸ 12 ਬੋਰ ਨਾਲ ਜਿਹੜਾ ਇੱਕ ਮੋਟਰਸਾਈਕਲ ਨੇ ਯੂਜ਼ ਕੀਤਾ ਸੀਗਾ ਬਿਨਾਂ ਨੰਬਰ ਦੀ ਮੋਟਰਸਾਈਕਲ ਤੇ ਇੱਕ ਨਾਲ ਦੋ ਮੋਬਾਈਲ ਜਿਹੜੇ ਹੈਗੇ ਨੇ ਇਹਦੀ ਪੋਜੈਸ਼ਨ ਦੇ ਵਿੱਚੋਂ ਅਸੀਂ ਬਰਾਮਦ ਕੀਤੇ ਨੇ ਇਹ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਮੋਟਰਸਾਈਕਲ ਨੇ ਯੂਜ਼ ਕੀਤਾ ਸੀ ਵਾਰਦਾਤ ਦੇ ਵਿੱਚ ਉਹ ਵੀ ਥਾਣਾ ਪਿੰਡ ਜੈਕੂਕਤ ਨੂੰ ਕੁਝ ਦਿਨ ਪਹਿਲਾਂ ਹੀ ਇਹਨੇ ਖੋਹ ਕੀਤਾ ਸੀਗਾ ਉਸ ਮੋਟਰਸਾਈਕਲ ਦੀ ਵਰਤੋਂ ਕਰਦੇ ਹੋਏ ਤੇ ਨਾਲ ਦੇਸੀ ਘਟਾ ਦੀ ਵਰਤੋਂ ਕਰਦੇ ਹੋਏ ਜਿਹੜੇ ਵਾਰਦਾਤ ਦਾ ਅੰਜਾਮ ਦਿੱਤਾ ਸੀਗਾ ਤੇ ਸਾਡੀ ਜਦੋਂ ਇਸ ਨੂੰ ਇਸ ਤੋਂ ਬਾਅਦ ਜਦੋਂ ਕਾਲ ਕਰ ਰਹੇ ਸੀ ਸਾਡੀ ਟੀਮ ਸੋਲੇ ਨੂੰ ਪ੍ਰੋਪਰ Trap layout ਕਰਕੇ ਜਿਹੜਾ ਹੈਗਾ ਨੂੰ ਗ੍ਰਿਫਤਾਰ ਕੀਤਾ ਗਿਆ ਸੋ ਅ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹਦੀ ਜਿਹੜੀ ਵਾਰਦਾਤ ਵਾਲੇ ਜਿਹੜੇ ਵੈਪਨ ਸੀਗੇ ਮੋਟਰਸਾਈਕਲ ਸੀਗਾ ਮੋਬਾਈਲ ਸੀਗੇ ਸਾਰੇ ਅਸੀਂ ਬਰਾਮਦ ਕਰ ਲਏ ਨੇ ਬਾਕੀ ਜਿਹੜੀ ਹੋਰ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਬੰਦਾ ਤਾਂ ਇਹਦੇ ਨਾਲ ਜਿਹੜੇ ਵਾਰਦਾਤ ਦੇ ਵਿੱਚ ਇਨਵੋਲਡ ਨਹੀਂ ਸੀਗਾ ਉਸ ਬਾਰੇ ਜਿਹੜੇ ਰਿਮਾਂਡ ਲੈ ਕੇ ਇਹਦੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਿਵੇਂ ਮੋਟਰੀ ਚੜੀ ਛੋਟੀ ਜਿਹੀ ਪੁਸ਼ਕਸ਼ ਦੇ ਵਿੱਚ ਇਹ ਹੀ ਆਇਆ ਕਿ ਉਹਨੂੰ ਪਹਿਲਾਂ ਇਹ ਜਾਣਦਾ ਸੀਗਾ ਉਹ ਕਿਸੇ ਪ੍ਰੋਫੈਸ਼ਨ ਦੇ ਵਿੱਚ ਉਸ ਪ੍ਰੋਫੈਸ਼ਨ ਦੇ ਲਿੰਕ ਦੇ ਵਿੱਚ ਜਿਹੜਾ ਹੈਗਾ ਪਹਿਲਾਂ ਇਹ ਉਹਦਾ ਉਹਦੇ ਨਾਲ ਲਿੰਕ ਦੇ ਵਿੱਚ ਸੀਗਾ ਜਾਣਦਾ ਸੀਗਾ ਉਹਨੂੰ ਬਟ ਉਸ ਬੰਦੇ ਨੂੰ ਇਸ ਬਾਰੇ ਨਹੀਂ ਪਤਾ ਸੀ ਵੀ ਇਹ ਫਲਾਣਾ ਬੰਦਾ ਹੈਗਾ ਜਿਹਨੇ ਵਾਰਦਾਤ ਨੂੰ ਜਾਂ ਦਿੱਤਾ ਜਿਹੜੀ ਨਾ ਸਬੰਧ ਰੱਖਦਾ ਜਿਹੜੀ ਮੋਡਲੀ ਪੁਸ਼ਕਸ਼ ਦੇ ਵਿੱਚੋਂ ਤਾਂ ਇਦਾਂ ਦੇ ਕੋਈ ਇਹਦੇ ਨਾਲ ਕਿਸੇ ਗੈਂਗ ਜਾਂ ਕਿਸੇ ਗਰੁੱਪ ਨਾਲ ਲਿੰਕ ਜਿਹੜਾ ਸਟੈਬਲਿਸ਼ ਨਹੀਂ ਹੁੰਦਾ ਬਟ ਫਰ ਵੀ ਅਸੀਂ ਜਿਹੜੇ ਅਗਰ ਮੰਨ ਲੈ ਕੇ ਦੀਂਗਾਈ ਨਾਲ ਜਿਹੜੀ ਇੰਟਰੋਗੇਸ਼ਨ ਕੀਤੀ ਜਾਊਗੀ ਸਰ ਕਿੰਨੇ ਬੰਦੇ ਇਨਵੋਲਵਮੈਂਟ ਸੀ ਇਸ ਕੇਸ ਦੇ ਇਹਦੇ ਵਿੱਚ ਬੇਸਿਕਲੀ ਇੱਕੋ ਬੰਦਾ ਜਿਹੜਾ ਗ੍ਰਫਤਾਰ ਕੀਤਾ ਗਿਆ ਸਤਨਾਮ ਸਿੰਘ ਉਫਰਮਾ ਇਹ ਇਹ ਕਹ ਲੋ ਕਿ ਥਾਣਾ ਫੂਲ ਦਾ ਰਹਿਣ ਵਾਲਾ ਹੈ ਤੇ ਜਿਹੜਾ ਹੈਗਾ ਇਹਦੇ ਕੋਲੋਂ ਜਿਹੜਾ ਵੈਪਨ ਵੀ ਅਸੀਂ ਬਰਾਮਦ ਕਰ ਲਿਆ ਇਹ ਗੱਲ ਇੱਥੇ ਲਿਖਿਆ ਹੋਇਆ ਕਿ ਉਹਦੇ ਪਹਿਲਾਂ ਪੁਲਿਸ ਤੇ ਦਰਜੀ ਹੈਗਾ ਪਰ ਉਹਦੇ ਤੇ ਇਹ ਵੀ ਲਿਖਿਆ ਕਿ ਪਹਿਲਾਂ ਇਹ ਮੋਟਰਸਾਈਕਲ ਹੋਇਆ ਜਿਹੜਾ ਮੋਟਰਸਾਈਕਲ ਖੋਹ ਕੀਤਾ ਉਹ ਅਸੀਂ ਅਨਨੋਨ ਬੰਦੇ ਦੇ ਉੱਪਰ ਮੁਕਤਮਾ ਦਰਜ ਹੈ ਹੁਣ ਉਸ ਮੁਕਦਮੇ ਦੇ ਵਿੱਚ ਕਿਉਂਕਿ ਇਹਦੀ ਇੰਟੈਰੋਗੇਸ਼ਨ ਦੇ ਵਿੱਚ ਆਇਆ ਵੀ ਹੈ ਜਿਹੜਾ ਮੋਟਰਸਾਈਕਲ ਉਹਨੇ ਖੋਹਿਆ ਖੋਹਿਆ ਉਹਦੇ ਸੰਬੰਧੀ ਫਰਾਮ ਕਤਮਾ ਦਰਜ ਹੈ ਉਹਦੇ ਵਿੱਚ ਅਸੀਂ ਨੂੰ ਨਾਮਿਨੇਟ ਕਰਕੇ ਤਾਂ ਉਹਦੇ ਵਿੱਚ ਰਮਾਨ ਲਵਾਂਗੇ ਜੀ ਇਹ ਇੱਕ ਛੋਟੇ ਇਹ ਇਨਟੈਰੋਗੇਸ਼ਨ ਦੇ ਵਿੱਚ ਨੇ ਦੱਸਿਆ ਵੀ ਰਾਜਸਥਾਨ ਦੇ ਕਿਸੇ ਬੰਦੇ ਤੋਂ ਲੈ ਕੇ ਆਇਆ ਸੀਗਾ ਉਸ ਵਾਸਤੇ ਵੀ ਸਾਡੀ ਜਿਹੜੀ ਸੀਏ2 ਦੀ ਟੀਮ ਸੀ ਜਿਹੜੀ ਹੈਗੇ ਨਾ ਅਸੀਂ ਰੇਡ ਵਾਸਤੇ ਰੇਡਿੰਗ ਪਾਰਟੀ ਦੇ ਭੇਜਿਆ ਹੁੰਦੀਆਂ ਨੇ ਤੇ ਉਸ ਬੈਕਵਰਡ ਲਿੰਕ ਦੇ ਵਿੱਚ ਕੰਮ ਕਰਦੇ ਸੀ ਜਿਹੜੀ ਸੀਸੀ ਕੀ ਫੋਟੇ ਸਾਹਮਣੇ ਆਉਂਦੀ ਹੈ ਇਸ ਵਾਰ ਦਾ ਸਵਾਰ ਉਹਦੇ ਵਿੱਚ ਤਿੰਨ ਹੋਰ ਮੋਟਰਸਾਈਕਲ ਨੇ ਦੋ ਦੋ ਲੜਕੇ ਹੋਰ ਬੈਠੇ ਨੇ 6 ਜਣੇ ਸੱਤ ਮਾਈ ਇੱਕ ਕੱਲਾ ਖੜਾ ਹੋ ਕੇ ਬੋਲੀ ਮਾਰਦਾ ਤੇ ਜਿਹੜੇ ਬਾਕੀ 6 ਐ ਉਹਨਾਂ ਦਾ ਕੀ ਕੋਈ ਲਿੰਕ ਆਇਆ ਸਾਹਮਣੇ ਜਾਂ ਕਿਦਾਂ ਨਹੀਂ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਤੱਕ ਕਿਸੇ ਦਾ ਨਾਲ ਲਿੰਕ ਨਹੀਂ ਆਇਆ ਸੀਗਾ ਹੋ ਸਕਦਾ ਉਹ ਉੱਥੇ ਵੈਸੇ ਰਹਿੰਦੇ ਹੋਣ ਬਟ ਫਿਰ ਵੀ ਜਿਹੜਾ ਆ ਗਿਆ ਸੀ ਰਮਾਨ ਲੈ ਕੇ ਇਹਦੇ ਨਾਲ ਦਵਾਈ ਨਾਲ ਹੋਰ ਪੁੱਛਗਿੱਛ ਕਰਾਂਗੇ ਵੀ ਕੋਈ ਹੋਰ ਬੰਦਾ ਜਿਹੜਾ ਕਿਸੇ ਲੌਜਿਸਟਿਕਸ ਦੇ ਵਿੱਚ ਜਾਂ ਹੋਰ ਕਿਸੇ ਐਂਗਲ ਦੇ ਵਿੱਚ ਦੇ ਨਾਲ ਸ਼ਾਮਲ ਹੋਊਗਾ ਉਹਦੇ ਖਿਲਾਫ ਵੀ ਇਨਸੈਕਟ ਕਰ ਵੀ ਕਰਾਂਗੇ ਜਿਹੜਾ ਮੌਸਮ ਹੋਇਆ ਸੀਗਾ ਨਾ ਉਸ ਉਹ ਵੀ ਸਿਲਕ ਸੁਖਦੇ ਸੀਗਾ ਉਹ ਭੱਲੇ ਨਹੀਂ ਬੰਲੇ ਨੇ ਉਹ ਸਾਰੀ ਟੀਮ ਜਿਹੜੀ ਹੈਗੀ ਲੱਗੀ ਹੋਈ ਹੈ ਉਹਨੂੰ ਵੀ ਅਸੀਂ ਜਲਦੀ ਰੌਂਡ ਅਪ ਕਰਾਂਗੇ ਇਹ ਤਾਂ ਸਪੇਸ਼ਲ ਹੈ ਮਿਕਸ ਪਾਲਾ ਮੇਰਾ ਜੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕੱਲ ਅੰਮ੍ਰਿਤਸਰ ਵਾਲ ਦਾ ਜਿਹੜਾ ਮੌਮਤੀ ਕੰਮ ਸੀ ਤੁਸੀਂ ਵੀ ਥਾਣਿਆਂ ਦੇ ਵਿੱਚ ਸਿਕਿਉਰਿਟੀ ਜਿਹੜੀ ਇਹ ਟਾਈਟ ਕਰ ਦਿੱਤੀ ਹੈ ਲੋਕਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਲੈ ਕੇ ਕਾਫੀ ਡੈਸ਼ਟ ਹੈ ਹੁਣ ਪੁਲਿਸ ਦਾ ਅਗਲਾ ਕੀ ਪ੍ਰੋਗਰਾਮ ਹੈ ਜਿਹੜਾ ਲੋਕਾਂ ਦੇ ਵਿਸ਼ਵਾਸ ਭਾਲ ਹੋਵੇ ਜਾਂ ਤੁਹਾਡੇ ਕੀ ਅਰੇਂਜਮੈਂਟਸ ਹੋਣਗੇ ਡੈਫੀਨਿਟਲੀ ਅਸੀਂ ਤੁਹਾਡੇ ਮਾਦੇ ਬਾਰੇ ਪਬਲਿਕ ਨੂੰ ਸੰਦੇਸ਼ ਦੇਣਾ ਚਾਹਾਂਗੇ ਕਿ ਜਿਹੜੀ ਇਦਾਂ ਦੀ ਛੋਟੇ-ਮੋਟੇ ਵਾਰਦਾਤਾਂ ਨਾਲ ਜਿਹੜਾ ਹੈਗਾ ਪੁਲਿਸ ਦੀ ਜਿਹੜੀ ਵਰਕਿੰਗ ਹੈਗੀ ਹੈ ਉਹ ਕੋਈ ਇਦਾਂ ਦੀ ਕੋਈ ਪ੍ਰਭਾਵਿਤ ਨਹੀਂ ਹੋਣ ਵਾਲੀ ਅਸੀਂ ਆਪਣਾ ਕੰਮ ਪਹਿਲਾਂ ਵੀ ਕਰਦੇ ਹਾਂ ਤੇ ਅੱਗੇ ਵੀ ਕਰਦੇ ਰ ਕਿਸੇ ਵੀ ਪਬਲਿਕ ਦੇ ਬੰਦੇ ਨੂੰ ਕੋਈ ਵੀ ਕੰਪਲੇਂਟ ਹੁੰਦੀ ਹੈ ਕੋਈ ਆਉਂਦੀ ਹੈ ਤਾਂ ਬੇਝ ਜਿ ਸਾਡੇ ਕੋਲ ਆ ਸਕਦਾ ਉਹਦੀ ਬਾਤ ਨੂੰ ਟ੍ਰੈਕ ਕੀਤਾ ਜਾਊਗਾ ਜਿਹੜੇ ਥਾਣੇ ਦੀ ਸਿਕਿਉਰਿਟੀ ਸੰਬੰਧੀ ਅਸੀਂ ਥੋੜੇ ਪ੍ਰੀ ਕਿਉਂਕਿ ਪ੍ਰੀਵੈਂਟਿਵ ਮੈਜਰਸ ਹੁੰਦੇ ਨੇ ਉਹ ਅਸੀਂ ਆਪਣੇ ਤੌਰ ਤੇ ਲੈ ਰਹੇ ਆਂ ਪਰ ਮੀਡੀਆ ਦਾ ਅੱਜ ਵੀ ਕੱਲ ਤੋਂ ਬਾਅਦ ਥਾਣਿਆਂ ਦੇ ਗੇਟ ਬੰਦ ਹੋ ਜਾਣਗੇ ਜੇ ਨਹੀਂ ਖੁੱਲੇ ਕਿਸੇ ਨੂੰ ਕੋਈ ਦਿੱਕਤ ਆ ਗਈ ਫਿਰ ਨਹੀਂ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਵੀ ਥਾਣੇ ਦੇ ਗੇਟ ਬੰਦ ਹੋ ਜਾਣਗੇ ਥਾਣਾ ਜਿਹੜਾ ਹੈਗਾ 24 ਘੰਟੇ ਹਰੇਕ ਵਾਸਤੇ ਖੁੱਲ੍ਹਾ ਹੈ ਕਿਸੇ ਨੂੰ ਵੀ ਕਦੇ ਵੀ ਦਿੱਕਤ ਆਉਂਦੀ ਹੈ ਤੇ ਐਨੀ ਟਾਈਮ ਜਿਹੜਾ ਹੈਗਾ ਕੰਟਰੋਲ ਰੂਮ ਤੇ ਜਦੋਂ ਵੀ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰਦੇ ਹੋ ਤਾਂ ਸਾਡੀ ਟੀਮ 30 ਸੈਕਿੰਡਾਂ ਤੋਂ ਉੱਥੇ ਪਹੁੰਚ ਗਈ ਜਿਹੜੀ ਵੀ ਚੀਜ਼ ਹੁੰਦੀ ਹੈ ਉਹਨੂੰ ਟ੍ਰੈਕ ਕਰਨ ਦੀ ਕੋਸ਼ਿਸ਼ ਕਰਦੇ ਹਾਂ